ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪ ਜੀ ਦੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਸਭ ਤੋਂ ਪਹਿਲਾਂ ਆਪ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂ ਗੱਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ। ਮਾਤਾ ਗੁਜਰੀ ਜੀ ਨੂੰ ਅਕਾਲ ਪੁਰਖ ਦੀ ਕਿਰਪਾ ਸਦਕੇ ਮਾਂ ਬਣਨ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਸਵੈ ਜੀਵਨੀ ਬਚਿੱਤਰ ਨਾਟਕ ਵਿੱਚ ਵੀ ਲਿਖਿਆ ਹੈ ਕਿ ਉਹਨਾਂ ਦੇ ਮਾਤਾ-ਪਿਤਾ ਨਾਮ ਸਿਮਰਨ ਦਾ ਪੁੰਨ ਦਾਨ ਕਰਦੇ ਹੋਏ ਜਦੋਂ ਇਲਾਹਾਬਾਦ ਤ੍ਰਿਵੇਣੀ ਪਹੁੰਚੇ ਤਾਂ ਇੱਕ ਦਿਨ ਦੋਹਾਂ ਦੇ ਮਨ ਵਿੱਚ ਆਇਆ ਕਿ ਉਹਨਾਂ ਦੇ ਗ੍ਰਹਿ ਵਿਖੇ ਇੱਕ ਸੂਰਮੇ ਸੱਚੇ ਸਰੂਪ ਮਹਾਂਪੁਰਖ ਸਿੱਧ ਹੋਣ ਵਾਲੇ ਬੱਚੇ ਦਾ ਜਨਮ ਹੋਵੇ। ਉਹਨਾਂ ਦੀ ਇਹ ਇੱਛਾ ਪੂਰੀ ਹੋਈ ਅਤੇ ਇੱਥੇ ਹੀ ਕੁੱਖ ਵਿੱਚ ਬਾਲਕ ਦੀ ਹੋਂਦ ਸ਼ੁਰੂ ਹੋ ਗਈ ਸੀ। ਫਿਰ ਪਟਨੇ ਵਿੱਚ ਰਹਿੰਦਿਆਂ ਹੀ ਮਾਤਾ ਗੁਜਰੀ ਜੀ ਦੇ ਘਰ 7 ਪੋਹ ਦਿਨ ਵੀਰਵਾਰ ਸੰਮਤ 1723 ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲਿਆ ਅਤੇ ਇਸ ਸਮੇਂ ਮਾਤਾ ਗੁਜਰੀ ਦੀ ਉਮਰ ਕੋਈ 41-42 ਸਾਲ ਦੀ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਗਲੇ ਕਈ ਮਹੀਨੇ ਬਿਹਾਰ, ਬੰਗਾਲ ਅਤੇ ਅਸਾਮ ਵਿੱਚ ਬਿਤਾਏ, ਪਰ ਜਦੋਂ ਗੁਰੂ ਜੀ ਪੂਰਬ ਵਿੱਚ ਧਰਮ ਪ੍ਰਚਾਰ ਲਈ ਜਾਂਦੇ ਸਨ ਤਾਂ ਮਾਤਾ ਗੁਜਰੀ ਅਤੇ ਬਾਕੀ ਪਰਿਵਾਰਕ ਮੈਂਬਰ ਪਟਨੇ ਵਿੱਚ ਹੀ ਰਹਿੰਦੇ ਸਨ। ਉਸ ਸਮੇਂ ਮਾਤਾ ਗੁਜਰੀ ਜੀ ਵਧੇਰਾ ਸਮਾਂ ਸੇਠ ਜੈਤ ਰਾਮ ਦੇ ਮਕਾਨ ਵਿੱਚ ਰਹੇ ਸਨ ਅਤੇ ਆਪ ਕਦੇ-ਕਦੇ ਰਾਜਾ ਫਤਿਹ ਸ਼ਾਹ ਮੈਨੀ ਦੇ ਘਰ ਵੀ ਚਲੇ ਜਾਂਦੇ ਸਨ। ਦੌਰੇ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ 4 ਮਹੀਨੇ ਆਪਣੇ ਬੇਟੇ ਅਤੇ ਮਾਤਾ ਗੁਜਰੀ ਦੇ ਪਾਸ ਪਟਨੇ ਵਿੱਚ ਵੀ ਰਹੇ। ਜੂਨ ਸਤੰਬਰ ਲੰਘਣ ਤੋਂ ਬਾਅਦ ਅਕਤੂਬਰ 1662 ਈਸਵੀ ਕੱਤਕ ਸੰਮਤ 1719 ਵਿੱਚ ਗੁਰੂ ਤੇਗ ਬਹਾਦਰ ਜੀ ਨੇ ਫਿਰ ਪੰਜਾਬ ਮੁੜਨ ਦੀ ਤਿਆਰੀ ਸ਼ੁਰੂ ਕੀਤੀ ਅਤੇ ਇਸ ਸਮੇਂ ਗੋਬਿੰਦ ਦਾਸ ਦੀ ਉਮਰ 10 ਮਹੀਨੇ ਸੀ। ਇਸ ਕਰਕੇ ਸੇਠ ਜੈਤ ਰਾਮ ਅਤੇ ਰਾਜਾ ਫਤਿਹ ਸ਼ਾਹ ਮੈਨੀ ਦੇ ਪਰਿਵਾਰਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਮਾਤਾ ਗੁਜਰੀ ਅਤੇ ਸਾਹਿਬਜ਼ਾਦੇ ਗੋਬਿੰਦ ਦਾਸ ਨੂੰ ਪਟਨੇ ਵਿੱਚ ਹੀ ਰਹਿਣ ਦੇਣ ਅਤੇ ਜਦੋਂ ਦੂਸਰੀ ਵਾਰ ਇੱਧਰ ਆਉਣ ਤਾਂ ਨਾਲ ਲੈ ਜਾਣ। ਇਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਤਾ ਗੁਜਰੀ ਜੀ, ਸਾਹਿਬਜ਼ਾਦੇ ਗੋਬਿੰਦ ਦਾਸ ਨੂੰ ਉਸ ਦੇ ਮਾਮੇ ਕਿਰਪਾਲ ਅਤੇ ਭਾਈ ਚੌਪਤੀ ਰਾਏ ਦੀ ਦੇਖ ਰੇਖ ਵਿੱਚ ਪਟਨੇ ਵਿੱਚ ਹੀ ਛੱਡ ਦਿੱਤਾ ਅਤੇ ਬਾਕੀ ਸੰਗਤ ਗੁਰੂ ਜੀ ਦੇ ਨਾਲ ਪੰਜਾਬ ਵੱਲ ਨੂੰ ਚੱਲ ਪਈ ਸੀ। ਗੁਰੂ ਤੇਗ ਬਹਾਦਰ ਸਾਹਿਬ ਫਿਰ ਧਰਮ ਪ੍ਰਚਾਰ ਕਰਦੇ ਕਰਦੇ ਹੀ ਅਕਤੂਬਰ 1662 ਈਸਵੀ ਤੋਂ ਬਾਅਦ ਦੁਬਾਰਾ ਫਿਰ 4.5 ਸਾਲਾਂ ਤੋਂ ਬਾਅਦ ਆਪਣੇ ਪਰਿਵਾਰ ਨੂੰ ਪਟਨੇ ਆ ਕੇ ਮਿਲੇ। ਇਸ ਸਮੇਂ ਗੋਬਿੰਦ ਦਾਸ 4.5 ਸਾਲਾਂ ਦੇ ਹੋ ਗਏ ਸੀ ਅਤੇ ਚੌਪਤ ਰਾਏ ਉਸ ਨੂੰ ਪੜ੍ਹਾਈ ਕਰਾ ਰਹੇ ਸਨ। ਗੁਰੂ ਜੀ ਅਤੇ ਮਾਤਾ ਗੁਜਰੀ ਜੀ ਅਗਲੇ 4 ਮਹੀਨੇ ਸਾਹਿਬਜ਼ਾਦੇ ਦੀ ਪਾਸ ਹੀ ਰਹੇ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦਸੰਬਰ 1669 ਈਸਵੀ ਵਿੱਚ ਪੂਰਬ ਦਾ ਦੌਰਾ ਕਰਦੇ ਰਹੇ ਅਤੇ ਫਿਰ ਮਾਤਾ ਗੁਜਰੀ ਅਤੇ ਸਾਹਿਬਜ਼ਾਦੇ ਦੇ ਪਾਸ ਪਟਨੇ ਆ ਗਏ ਸਨ।
ਗੁਰੂ ਤੇਗ ਬਹਾਦਰ ਜੀ ਪਟਨੇ ਤੋਂ ਵਾਪਸ ਧਰਮ ਪ੍ਰਚਾਰ ਕਰਦੇ ਕਰਦੇ ਪੰਜਾਬ ਵੱਲ ਨੂੰ ਚੱਲ ਪਏ ਅਤੇ ਮਾਤਾ ਗੁਜਰੀ ਅਤੇ 8.5 ਸਾਲਾਂ ਦੇ ਸਾਹਿਬਜ਼ਾਦੇ ਗੋਬਿੰਦ ਦਾਸ ਨੂੰ ਗੁਰੂ ਜੀ ਦੇ ਮਾਮੇ ਕਿਰਪਾਲ, ਚੌਪਤ ਰਾਏ ਅਤੇ ਕੁਝ ਹੋਰ ਸਿੱਖਾਂ ਦੇ ਨਾਲ ਵੱਖਰਿਆਂ ਸਿੱਧਾ ਲਖਨੌਰ ਮਾਤਾ ਗੁਜਰੀ ਦੇ ਪੇਕੇ ਪਿੰਡ ਵੱਲ ਭੇਜ ਦਿੱਤਾ ਸੀ ਅਤੇ 28 ਅਗਸਤ 1670 ਈਸਵੀ ਨੂੰ ਮਾਤਾ ਗੁਜਰੀ ਜੀ ਦੇ ਪੇਕੇ ਪਿੰਡ ਲਖਨੌਰ ਪਹੁੰਚੇ ਸਨ, ਜਿੱਥੇ ਮਾਤਾ ਜੀ ਦੇ ਵੱਡੇ ਭਰਾ ਮਿਹਰ ਚੰਦ ਸੁਭਿੱਖੀ ਨੇ ਸਾਹਿਬਜ਼ਾਦੇ ਗੋਬਿੰਦ ਦਾਸ ਨੂੰ ਜਮਰੂਦੀ ਰੰਗ ਦੀ ਦਸਤਾਰ ਸਜਾਈ ਸੀ। ਇਸ ਦਸਤਾਰਬੰਦੀ ਦਾ ਵਿਖਿਆਨ ਭੱਟ ਵਈ ਮੁਲਤਾਨੀ ਸਿੰਧੀ ਵਿੱਚ ਵੀ ਮਿਲਦਾ ਹੈ। ਇਸ ਸਮੇਂ ਸਾਹਿਬਜ਼ਾਦੇ ਗੋਬਿੰਦ ਦਾਸ ਦੀ ਉਮਰ 8 ਸਾਲ 8 ਮਹੀਨੇ ਅਤੇ 10 ਦਿਨ ਹੋ ਗਈ ਸੀ। ਕੁਝ ਦਿਨ ਲਖਨੌਰ ਵਿੱਚ ਰਹਿਣ ਮਗਰੋਂ ਮਾਤਾ ਗੁਜਰੀ ਜੀ ਅਤੇ ਗੋਬਿੰਦ ਦਾਸ ਵੀ ਫਿਰ ਬਕਾਲੇ ਆ ਗਏ, ਜਿੱਥੇ ਉਹ ਕੋਈ 2 ਕੁ ਸਾਲ ਰਹੇ। ਫਿਰ ਮਾਰਚ 1672 ਈਸਵੀ ਨੂੰ ਮਾਤਾ ਜੀ ਚੱਕ ਨਾਨਕੀ, ਜੋ ਕਿ ਹੁਣ ਅਨੰਦਪੁਰ ਦਾ ਹਿੱਸਾ ਹੈ, ਉੱਥੇ ਆ ਗਏ, ਜਿੱਥੇ ਉਹਨਾਂ ਦੀ ਉਮਰ ਦਾ ਬਾਕੀ ਹਿੱਸਾ ਗੁਰੂ ਦੇ ਮਹਿਲ ਵਾਲੀ ਥਾਂ ਪਰ ਹੀ ਗੁਜ਼ਰਿਆ ਸੀ। ਇੱਥੇ ਵੀ ਆਪ ਜੀ ਨੇ ਨਾ ਕੇਵਲ ਸੰਗਤਾਂ ਦੀ ਸੇਵਾ ਹੀ ਕੀਤੀ, ਸਗੋਂ ਨਾਲ ਨਾਲ ਆਪਣੇ ਪੁੱਤਰ ਗੋਬਿੰਦ ਦਾਸ ਨੂੰ ਇਖਲਾਕੀ ਅਤੇ ਰੂਹਾਨੀ ਸਿੱਖਿਆ ਦੇ ਕੇ ਉਸ ਦੀ ਸ਼ਖਸੀਅਤ ਵੀ ਖੂਬਸੂਰਤ ਕੀਤੀ। ਇਸੇ ਲਈ ਗੋਬਿੰਦ ਦਾਸ ਦੀ ਜੋ ਸ਼ਖਸੀਅਤ ਇਤਿਹਾਸ ਵਿੱਚ ਉੱਭਰੀ ਸਾਨੂੰ ਮਿਲਦੀ ਹੈ, ਉਸ ਵਿੱਚ ਸਭ ਤੋਂ ਵੱਧ ਹਿੱਸਾ ਮਾਤਾ ਜੀ ਦਾ ਹੀ ਹੈ। ਇਸ ਸਮੇਂ ਗੋਬਿੰਦ ਦਾਸ ਦੇ ਦਾਦੀ ਜੀ ਮਾਤਾ ਨਾਨਕੀ ਵੀ ਇਹਨਾਂ ਦੇ ਨਾਲ ਹੀ ਰਹਿੰਦੇ ਸਨ। ਮਾਤਾ ਜੀ ਨੇ ਉਹਨਾਂ ਦੀ ਸੇਵਾ ਵਿੱਚ ਵੀ ਕੋਈ ਕਮੀ ਨਹੀਂ ਸੀ ਆਉਣ ਦਿੱਤੀ। ਇਸ ਤੋਂ ਇਲਾਵਾ ਇਹਨਾਂ ਦੇ ਭਰਾ ਮਿਹਰ ਚੰਦ ਅਤੇ ਕਿਰਪਾਲ ਚੰਦ ਵੀ ਆਪ ਦੇ ਪਾਸ ਹੀ ਰਹਿੰਦੇ ਸਨ। ਮਾਤਾ ਗੁਜਰੀ ਜੀ ਨਾ ਕੇਵਲ ਇੱਕ ਸੁਚੱਜੀ ਨੂੰਹ, ਚੰਗੀ ਮਾਂ ਅਤੇ ਪਤਨੀ ਹੀ ਸਨ, ਸਗੋਂ ਇੱਕ ਸੁਲੱਖਣੀ ਔਰਤ ਵੀ ਸਨ। ਫਿਰ ਮਈ 1675 ਈਸਵੀ ਦੇ ਦਿਨ ਬ੍ਰਾਹਮਣ ਕਿਰਪਾ ਰਾਮ ਅਤੇ 16 ਹੋਰ ਕਸ਼ਮੀਰੀ ਬ੍ਰਾਹਮਣਾਂ ਦੀ ਫਰਿਆਦ ਸੁਣਨ ਮਗਰੋਂ ਗੁਰੂ ਤੇਗ ਬਹਾਦਰ ਸਾਹਿਬ ਜੀ 8 ਜੁਲਾਈ 1675 ਈਸਵੀ ਦੇ ਦਿਨ ਗੋਬਿੰਦ ਦਾਸ ਨੂੰ ਗੁਰਗੱਦੀ ਸੌਂਪਣ ਦੀ ਅਰਦਾਸ ਕਰਕੇ 11 ਜੁਲਾਈ 1675 ਈਸਵੀ ਨੂੰ ਦਿੱਲੀ ਸ਼ਹਾਦਤ ਦੇਣ ਲਈ ਚੱਕ ਨਾਨਕੀ ਤੋਂ ਰਵਾਨਾ ਹੋਏ ਸਨ। ਮਾਤਾ ਗੁਜਰੀ ਨੇ ਉਹਨਾਂ ਨੂੰ ਆਪਣੇ ਹੱਥੀਂ ਆਪ ਤੋਰਿਆ ਸੀ। 12 ਜੁਲਾਈ ਨੂੰ ਮਲਕਪੁਰ ਰੰਗੜਾ ਦੀ ਚੌਂਕੀ ਤੇ ਇੰਚਾਰਜ ਮਿਰਜ਼ਾ ਨੂਰ ਮੁਹੰਮਦ ਨੇ ਸਰਹੰਦ ਭੇਜਣ ਲਈ ਗ੍ਰਿਫਤਾਰ ਕਰ ਲਏ ਸਨ ਅਤੇ 13 ਜੁਲਾਈ 1675 ਨੂੰ ਸਰਹੰਦ ਬਸੀ ਦੀ ਜੇਲ੍ਹ ਵਿੱਚ ਭੇਜ ਦਿੱਤੇ ਸਨ, ਜਿੱਥੇ ਉਹ 4 ਮਹੀਨੇ ਕੈਦੀ ਰਹੇ ਸਨ। ਗੁਰੂ ਤੇਗ ਬਹਾਦਰ ਜੀ ਨੇ ਫਿਰ 13 ਮੱਘਰ ਸੰਮਤ 1732 5 ਨਵੰਬਰ 1675 ਈਸਵੀ ਸ਼ੁੱਕਰਵਾਰ ਦੇ ਦਿਨ ਆਪਣੇ ਪੰਜ ਸਾਥੀਆਂ ਦੇ ਨਾਲ ਦਿੱਲੀ ਪਹੁੰਚੇ ਸਨ। ਉਸ ਸਮੇਂ ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਵੀ ਸਨ, ਜਿਸ ਦਾ ਵਿਖਿਆਨ ਭੱਟ ਵਹੀ ਤਲਾਉਡਾ ਪਰਗਨਾ ਜੀਂਦ ਵਿੱਚ ਵੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਿੱਲੀ ਵਿੱਚ 11 ਮੱਘਰ ਸੁਦੀ 5 ਸੰਮਤ 1732, ਯਾਨੀ ਕਿ 11 ਨਵੰਬਰ 1675 ਈਸਵੀ ਵੀਰਵਾਰ ਨੂੰ ਅਤੇ ਦੇਹ ਦਾ ਅੰਤਮ ਸੰਸਕਾਰ ਲੱਖੀ ਸ਼ਾਹ ਨੇ ਰਸੀਨਾ ਪਿੰਡ ਵਿੱਚ 12 ਨਵੰਬਰ 1675 ਈਸਵੀ ਦੇ ਦਿਨ ਸ਼ੁੱਕਰਵਾਰ ਨੂੰ ਕੀਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੀ ਖਬਰ ਮਾਤਾ ਗੁਜਰੀ ਨੂੰ ਉਸ ਸਮੇਂ ਮਿਲੀ ਜਦੋਂ ਭਾਈ ਜੈਤਾ, ਭਾਈ ਉਦੈ ਅਤੇ ਭਾਈ ਨਾਨੂ ਰਾਮ ਗੁਰੂ ਜੀ ਦਾ ਸੀਸ ਲੈ ਕੇ 16 ਨਵੰਬਰ 1675 ਈਸਵੀ ਮੰਗਲਵਾਰ ਦੇ ਦਿਨ ਚੱਕ ਨਾਨਕੀ ਪੁੱਜੇ ਸਨ। ਗੁਰੂ ਜੀ ਦੇ ਸੀਸ ਦਾ ਸੰਸਕਾਰ ਮਾਤਾ ਗੁਜਰੀ ਅਤੇ ਗੋਬਿੰਦ ਦਾਸ ਨੇ ਆਪਣੇ ਹੱਥੀਂ ਸੰਗਤਾਂ ਨਾਲ ਮਿਲ ਕੇ ਅਗਲੇ ਦਿਨ 17 ਨਵੰਬਰ 1675 ਈਸਵੀ ਨੂੰ ਮਾਖੋਵਾਲ, ਜਿੱਥੇ ਹੁਣ ਅਨੰਦਪੁਰ ਸਾਹਿਬ ਵਿੱਚ ਗੁਰਦੁਆਰਾ ਸੀਸਗੰਜ ਹੈ, ਵਾਲੀ ਥਾਂ ਉੱਪਰ ਕੀਤਾ ਗਿਆ ਸੀ। ਪਤੀ ਦੇ ਸਰੀਰ ਦਾ ਸੰਸਕਾਰ ਕਰਨ ਸਮੇਂ ਮਾਤਾ ਗੁਜਰੀ ਦੀਆਂ ਅੱਖਾਂ ਵਿੱਚ ਕਿਸੇ ਕਿਸਮ ਦੇ ਹੰਝੂ ਨਹੀਂ ਸਨ ਅਤੇ ਚਿਹਰੇ ਪਰ ਉਦਾਸੀ ਜਾਂ ਰੂਹ ਵਿੱਚ ਨਮੋਸ਼ੀ ਨਹੀਂ ਸੀ, ਸਗੋਂ ਉਹਨਾਂ ਨੇ ਆਪਣੇ ਬੇਟੇ ਦੇ ਸਿਰ ਪਰ ਹੱਥ ਰੱਖ ਕੇ ਉਸ ਨੂੰ ਧਰਮ ਯੁੱਧ ਵਿੱਚ ਅੱਗੇ ਵਧਣ ਲਈ ਹੌਸਲਾ ਦਿੱਤਾ। ਬਾਅਦ ਵਿੱਚ ਵੀ ਮਾਤਾ ਗੁਜਰੀ ਜੀ ਨੇ ਬੇਟੇ ਗੋਬਿੰਦ ਦਾਸ ਦਾ ਹਰ ਮੁਹਿੰਮ, ਹਰ ਫੈਸਲੇ ਅਤੇ ਹਰ ਹਰਕਤ ਵਿੱਚ।